ਦੇਖੋ ਅੱਜ ਸ਼ੀਲੂ ਦੀ ਵੀ ਟੀਮ ਬਣ ਗਈ ਚੋਟੀ ਦੀ ਕਹਿੰਦੇ। ਉਹ ਅੱਜ ਹਾਕਮ ਵਾਲੀਏ ਜੱਗੂ ਨੇ ਵੀ ਕਹਿੰਦੇ ਚੋਟੀ ਦੀ ਟੀਮ ਲੈ ਕੇ ਪਹੁੰਚ ਰਿਹਾ। ਅੱਜ ਸ਼ਾਜੀ ਤੇ ਫਰਿਆਦ ਵੀ ਸਿਰੇ ਦੀ ਟੀਮ ਬਣਾ ਕੇ ਪਹੁੰਚ ਰਹੇ ਆ ਅੱਜ ਕਹਿੰਦੇ ਮੱਝ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਆਪਾਂ ਗੱਲ ਕਰਦੇ ਹਾਂ ਜੋ ਕਹਿੰਦੇ ਅੱਜ ਅਠਾਰਾਂ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਬਹੁਤ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਕਹਿੰਦੇ ਪਿੰਡ ਕਮਾਲਪੁਰਾ, ਜ਼ਿਲ੍ਹਾ ਲੁਧਿਆਣਾ ਵਿੱਚ ਇੱਥੇ ਅੱਜ ਬਹੁਤ ਸੁਪਰਸਟਾਰ ਵੱਡੇ ਕਹਿੰਦੇ ਪਹੁੰਚ ਰਹੇ ਆ। ਸਾਰੇ ਕਹਿੰਦੇ ਹਰਿਆਣੇ, ਮਾਝੇ, ਮਾਲਵੇ ਦੀ ਸਾਰੀ ਕਰੀਮ ਇੱਥੇ ਖੇਡੂਗੀ ਅੱਜ। ਅੱਜ ਇੱਥੇ ਸੋਲਾਂ ਟੀਮਾਂ ਖੇਡਣਗੀਆਂ। ਇੱਥੇ ਅੱਜ ਪਿੰਡ ਪੱਧਰ ਦੇ ਤਿੰਨ ਖਿਡਾਰੀ ਬਾਹਰੋਂ ਮੁਕਾਬਲੇ ਕਰਵਾਏ ਜਾਣਗੇ। ਚੋਟੀ ਦੀਆਂ ਸੋਲਾਂ ਟੀਮਾਂ ਪਹੁੰਚ ਰਹੀਆਂ ਇਸ ਕਬੱਡੀ ਕੱਪ ਤੇ। ਜੇ ਆਪਾਂ ਪਹਿਲੇ ਇਨਾਮ ਬਾਰੇ ਗੱਲ ਕਰੀਏ, ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਪਝੱਤਰ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਮਿੱਤਰੋ ਹਾਰਲੇ ਡੇਵਿਡਸਨ ਨਾਲ ਸਨਮਾਨਿਤ ਕੀਤਾ ਜਾਵੇਗਾ। ਅੱਜ ਇੱਥੇ ਇੱਕ ਬਹੁਤ ਚੋਟੀ ਦਾ ਸਨਮਾਨ ਵੀ ਕੀਤਾ ਜਾਣਾ ਛੋਟੇ ਨਾਥ ਸੀਹਾਂ ਦੌਦ ਵਾਲੇ ਦਾ। ਬਾਕੀ ਤੁਸੀਂ ਜਾਣਦੇ ਆ ਚੋਬਰ ਨੇ ਵੀ ਕਹਿੰਦੇ ਖੁੱਤੀ ਪਾਈ ਹੋਈ ਹੈ ਇਸ ਸੀਜ਼ਨ ਵਿੱਚ। ਪਹਿਲਾਂ ਕੈਨੇਡਾ ਦੀ ਧਰਤੀ ਤੇ ਧੰਨ ਧੰਨ ਕਰਵਾ ਕੇ ਆਇਆ ਐਪ ਸਪੋਰਟ ਦੀ ਟੀਮ ਵੱਲੋਂ। ਕਹਿੰਦੇ ਖੁਸ਼ੀ ਹੋਣਾ ਨਾਲ ਖੇਡਿਆ ਚੋਬਰ, ਐਤਕੀ ਦੁੱਗਣੇ ਹੌਸਲੇ ਨਾਲ ਖੇਡ ਰਿਹਾ ਚੋਬਰ। ਕਹਿੰਦੇ ਲੋਟ ਹੀ ਨਹੀਂ ਆਉਂਦਾ ਕਿਸੇ ਤੋਂ, ਸਿਰਾ ਕਰਵਾ ਰਿਹਾ ਸਾਰੇ ਮੇਲਿਆਂ ਤੇ ਜਿੱਥੇ ਖੇਡਦਾ। ਕਹਿੰਦੇ ਛੋਟਾ ਨਾਥ ਛੋਟਾ ਨਾਥ ਹੋਈ ਪਈ ਹੈ। ਕਹਿੰਦੇ ਅੱਜ ਇਸ ਦਾ ਕਹਿੰਦੇ ਹਾਰਲੇ ਮੋਟਰਸਾਈਕਲ ਨਾਲ ਸਨਮਾਨਿਤ ਕੀਤਾ ਜਾਣਾ ਨਾਥ ਸੀਹਾਂ ਦੌਦ ਵਾਲੇ ਦਾ। ਕਹਿੰਦੇ ਅੱਜ ਇਹ ਵੀ ਖੇਡੂਗਾ ਪੂਰੀ ਚੋਟੀ ਦੀ ਟੀਮ ਵਿੱਚ। ਬਾਕੀ ਆਪਾਂ ਤੁਹਾਡੇ ਨਾਲ ਅੱਜ ਜਾਣਕਾਰੀ ਸਾਂਝੀ ਕਰਦੇ ਹਾਂ ਇੱਥੇ ਅੱਜ ਕਿਹੜੀਆਂ ਟੀਮਾਂ ਪਹੁੰਚ ਰਹੀਆਂ ਤੇ ਕਿਹੜੇ ਸੁਪਰ ਡੁਪਰ ਸਟਾਰ ਪਹੁੰਚ ਰਹੇ ਆ ਇਸ ਕਬੱਡੀ ਕੱਪ ਤੇ। ਜੁੜੇ ਰਹੋ ਵੀਡੀਓ ਦੇ ਨਾਲ ਲਾਸਟ ਤੱਕ।
ਹਾਂਜੀ, ਜੇ ਅੱਜ ਆਪਾਂ ਕਮਾਲਪੁਰੇ ਦੇ ਕਬੱਡੀ ਕੱਪ ਤੇ ਗੱਲ ਕਰੀਏ, ਕਹਿੰਦੇ ਕਮਾਲਪੁਰੇ ਦੇ ਕਬੱਡੀ ਕੱਪ ਤੇ ਪਹੁੰਚ ਰਹੀਆਂ ਟੀਮਾਂ ਬਾਰੇ, ਬੈਸਟਾਂ ਨੂੰ ਇੱਥੇ ਹਾਰਲੇ ਡੇਵਿਡਸਨ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ। ਟੀਮਾਂ ਦੀ ਗੱਲ ਕਰੀਏ, ਟੀਮਾਂ ਕਹਿੰਦੇ ਪਹਿਲੀ ਟੀਮ ਪਹੁੰਚ ਰਹੀ ਹੈ ਬਾਹੂ ਅਕਬਰਪੁਰ ਸ਼ੀਲੂ ਦੀ, ਦੂਜੀ ਟੀਮ ਪਹੁੰਚ ਰਹੀ ਹੈ ਸ਼ਕਰਪੁਰ, ਤੀਜੀ ਟੀਮ ਪਹੁੰਚ ਰਹੀ ਹੈ ਮਹਿਮਦਵਾਲ, ਚੌਥੀ ਟੀਮ ਪਹੁੰਚ ਰਹੀ ਹੈ ਬਾਜੀ ਜੰਡ ਦੀ ਟੀਮ ਜੰਡ ਸਾਹਿਬ, ਚੌ ਪੰਜਵੀਂ ਟੀਮ ਪਹੁੰਚ ਰਹੀ ਹੈ ਹਾਕਮ ਵਾਲਾ, ਛੇਵੀਂ ਟੀਮ ਪਹੁੰਚ ਰਹੀ ਹੈ ਮਾਝੇ ਦੀ ਖਡੂਰ ਸਾਹਿਬ। ਬਾਕੀ ਇੱਕ ਅੱਧੀ ਟੀਮ ਹੋ ਸਕਦਾ ਨਾ ਪਹੁੰਚੇ ਇਹਨਾਂ ਵਿੱਚੋਂ, ਪਰ ਇਹ ਟੀਮਾਂ ਵੈਸੇ ਜਾਣਕਾਰੀ ਮਿਲੀ ਆਪਾਂ ਨੂੰ ਕਮੇਟੀ ਵੱਲੋਂ, ਇਹ ਸਾਰੀਆਂ ਟੀਮਾਂ ਕੱਲ੍ਹ ਨੂੰ ਕਹਿੰਦੇ ਪਹੁੰਚ ਰਹੀਆਂ ਕਮਾਲਪੁਰੇ ਦੇ ਕਬੱਡੀ ਕੱਪ ਤੇ। ਹੁਣ ਆਪਾਂ ਕਰਦੇ ਹਾਂ ਜੋ ਕਹਿੰਦੇ ਪਲੇਅਰ ਕਿਹੜੇ ਕਿਹੜੇ ਪਹੁੰਚ ਰਹੇ ਇਸ ਕਬੱਡੀ ਕੱਪ ਤੇ। ਹਾਂਜੀ ਮਿੱਤਰੋ, ਜੇ ਆਪਾਂ ਪਲੇਅਰਾਂ ਦੀ ਗੱਲ ਕਰੀਏ, ਪਲੇਅਰ ਪਹੁੰਚ ਰਹੇ ਆ ਇੱਥੇ ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਮਲੂਕ ਅਲੀ ਸ਼ਕਰਪੁਰ, ਕਾਕਾ ਸ਼ਕਰਪੁਰ, ਜੋਤਾ ਮਹਿਮਦਵਾਲ, ਲਵਲੀ ਮਹਿਮਦਵਾਲ, ਉੱਤਮ ਗਿੰਨੀ ਮਹਿਮਦਵਾਲ, ਬੁਲਟ ਖੀਰਾਂ ਵਾਲੀ, ਸਣੀ ਆਦਮਵਾਲ, ਸ਼ੀਲੂ ਬਾਹੂ ਅਕਬਰਪੁਰ। ਇਸ ਦਾ ਹਲੇ ਪੱਕਾ ਨਹੀਂ ਸ਼ੀਲੂ ਦਾ, ਕਿਉਂਕਿ ਉਹ ਵਿਨੇ ਖੱਤਰੀ ਕਰਕੇ ਉੱਧਰ ਵੀ ਜਾਣਾ ਸ਼ੀਲੂ ਨੇ, ਬਾਕੀ ਹੋ ਸਕਦਾ ਜ਼ਰੂਰ ਪਹੁੰਚੂਗਾ ਵੈਸੇ। ਤੇ ਬਾਕੀ ਮਨੀਸ਼ ਬਾਹੂ ਅਕਬਰਪੁਰ, ਰਵੀ ਕੈਲਰਮ, ਬੂਰੀਆ ਸਿਰਸਰ ਵੀ ਨਹੀਂ ਪਹੁੰਚ ਰਿਹਾ ਇਸ ਕਬੱਡੀ ਕੱਪ ਤੇ, ਬੂਟਾ ਅਣਦਾਣਾ, ਅੰਬਾ ਸੁਰ ਸਿੰਘ, ਦੀਪ ਦਬੁਰਜੀ, ਜੱਗੂ ਹਾਕਮ ਵਾਲਾ, ਸੋਨੀ ਭਾਦੜਾ, ਸੋਨੀ ਫੱਕਰ ਝੰਡਾ, ਕੁਲਵੀਰ ਜਟਾਣਾ, ਸ਼ਰਨਾ ਡੱਗੋ ਰਮਾਣਾ, ਜੱਗੂ ਸੈਦੋਵਾਲ, ਸੱਤੀ ਦਿੜਬਾ, ਧਿਆਨਾ ਦਿੜਬਾ, ਜੱਸਾ ਦਿੜਬਾ, ਬਾਜੀ ਜੰਡ ਵੀ ਇਸ ਕਬੱਡੀ ਕੱਪ ਤੇ ਕੱਲ੍ਹ ਨੂੰ ਪਹੁੰਚ ਰਿਹਾ। ਨਿੱਕੂ ਕਲਿਆਣ ਸੁੱਖਾ, ਛੋਟਾ ਨਾਥ ਸੀਹਾਂ ਦੌਦ, ਸ਼ਾਕਾ ਦਿਆਲਪੁਰਾ, ਬਣੀ ਸਮਾਣਾ, ਹੋਰ ਵੀ ਕਈ ਚੋਟੀ ਦੀਆਂ ਟੀਮਾਂ ਤੇ ਚੋਟੀ ਦੇ ਸੁਪਰਸਟਾਰ ਪਹੁੰਚ ਰਹੇ ਇਸ ਕਬੱਡੀ ਕੱਪ ਤੇ। ਬਾਕੀ ਆਪਾਂ ਦੋ ਕੁ ਘੰਟਿਆਂ ਤੱਕ ਆਪਾਂ ਅਗਲੀ ਵੀਡੀਓ ਪਾਉਂਦੇ ਹਾਂ, ਉਸ ਵਿੱਚ ਆਪਾਂ ਤੁਹਾਡੇ ਨਾਲ ਟੀਮਾਂ ਦੀ ਜਾਣਕਾਰੀ ਸਾਂਝੀ ਕਰਾਂਗੇ, ਸਾਰੇ ਪਲੇਅਰਾਂ ਦੀ ਅਪਡੇਟ ਪੁੱਛ ਕੇ ਵੀ ਕਿਹੜਾ ਪਲੇਅਰ ਕਿਹੜੀ ਟੀਮ ਵਿੱਚ ਖੇਡੇਗਾ। ਆਪਾਂ ਤੁਹਾਡੇ ਨਾਲ ਅਗਲੀ ਵੀਡੀਓ ਦੇ ਵਿੱਚ ਕਰਦੇ ਹਾਂ ਸਾਰੀ ਜਾਣਕਾਰੀ ਸਾਂਝੀ, ਕਮਾਲਪੁਰੇ ਦੇ ਕਬੱਡੀ ਕੱਪ ਤੇ ਕਿਹੜੀਆਂ ਟੀਮਾਂ ਵਿੱਚ ਕਿਹੜੇ ਪਲੇਅਰ ਖੇਡਣਗੇ। ਹਾਂਜੀ ਹਾਂਜੀ ਜੇ ਵੀਡੀਓ ਚੰਗੀ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ, ਸਾਰੇ ਵੀਰ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇੱਕ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਓ, ਜੋ ਕਿ ਹਰ ਨਵੀਂ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਦੋ ਕੁ ਘੰਟਿਆਂ ਤੱਕ ਕਰਦੇ ਹਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਿਹੜੀ ਟੀਮ ਵਿੱਚ ਕਿਹੜੇ ਪਲੇਅਰ ਪਹੁੰਚ ਰਹੇ ਅੱਜ ਕਮਾਲਪੁਰੇ ਦੀ ਧਰਤੀ ਤੇ। ਬੈਸਟਾਂ ਨੂੰ ਹਾਰਲੇ ਕਿੱਧਰ ਨੂੰ ਜਾਣਗੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਦੀ ਅਪਡੇਟ? ਸਾਰੇ ਵੀਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।